ਆ ਗਏ, ਆ ਗਏ। ਆਪੇ ਮਨਾ ਕੀਤਾ ਉਹਨਾਂ ਨੇ।
ਨਾਲ ਨਾਲ ਕੁਛ ਕੇ ਸਰਟੀਫਿਕੇਟ ਵੀ ਲੈ ਲਿਆ ਕਰੋ, ਤੁਸੀਂ ਇੱਕ ਇੱਕ ਚੀਜ਼ ਲੈ ਕੇ ਆਉਂਦੇ ਆ, ਇੱਕ ਭੁੱਲ ਹੀ ਜਾਂਦੇ ਹੋ।
ਇੱਧਰ ਆਇਓ ਤੁਸੀਂ, ਅੱਗੇ ਆਇਓ ਤੁਸੀਂ। ਇ- ਇੱਧਰ ਹੋ ਨਾ ਤੁਸੀਂ, ਨਾਲ ਹੋ ਉੱਥੇ ਅੱਗੇ ਨਾ ਖੜੇ ਆ ਨਾ ਉਹ।
ਮੈਂ ਨਹੀਂ ਬੋਲ ਸਕਦੀ।
ਚਲੋ ਸਾਹਮਣੇ। ਸੱਤਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੇ ਪਰਿਵਾਰਕ ਮੈਂਬਰਾਂ ਵੱਲੋਂ, ਮੇਰੀ ਧਰਮ ਪਤਨੀ ਵੱਲੋਂ ਤੇ ਹਲਕੇ ਕਪੂਰਥਲੇ ਸਾਰੇ ਖੂਨਦਾਨ ਸੱਜਣਾ ਵੱਲੋਂ ਲਗਾਇਆ ਜਾ ਰਿਹਾ ਸਿਟੀ ਹਾਲ ਦੇ ਬਾਹਰ, ਜੋ ਅੱਜ ਸ਼ਾਮ ਪੰਜ ਸਾਢੇ ਪੰਜ ਤੱਕ ਚੱਲੇਗਾ। ਸੋ ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਆ, ਹਰ ਵਾਰੀ ਜਿਹੜਾ ਵਾ ਤਿੰਨ ਮਹੀਨੇ ਬਾਅਦ ਲਗਾਇਆ ਜਾਂਦਾ। ਜਿਹੜਾ ਅਗਲਾ ਕੈਂਪ ਹੋਵੇਗਾ, ਉਹ ਤੇਈ ਦਸੰਬਰ ਨੂੰ ਲਗਾਇਆ ਜਾਵੇਗਾ। ਇਹ ਐਡਵਾਂਸ 'ਚ ਅੱਠਵਾਂ ਖੂਨਦਾਨ ਕੈਂਪ ਜਿਹੜਾ ਵਾ ਐਡਵਾਂਸ 'ਚ ਅਨਾਉਂਸ ਕਰ ਰਹੇ ਆ। ਲੋਕਾਂ ਨੂੰ ਇੱਕ ਅਪੀਲ ਆ, ਆਪਾਂ ਲੋਕ ਡਰਦੇ ਆ ਖੂਨਦਾਨ ਕਰਨ ਤੋਂ। ਕੱਲ ਨੂੰ ਜਦੋਂ ਆਪਾਂ ਆਪਣੇ ਪਰਿਵਾਰ ਤੇ ਭੀੜ ਪੈਂਦੀ ਆ, ਆਪਾਂ ਇੱਧਰ ਉੱਧਰ ਜਾਂਦੇ, ਮਿੰਨਤਾਂ ਕਰਦੇ, ਫਿਰ ਪੈਸਿਆਂ ਦਾ ਖੂਨ ਵੀ ਖਰੀਦਦੇ ਆ, ਤੇ ਉਹ ਚੰਗਾ ਕੰਮ ਨਹੀਂ ਆ ਕਿ ਜੇ ਪਹਿਲਾਂ ਤੁਸੀਂ ਬਲੱਡ ਡੋਨੇਟ ਕੀਤਾ ਹੋਵੇ, ਤੁਹਾਨੂੰ ਪੰਦਰਾਂ ਪੰਦਰਾਂ ਸੌ ਰੁਪਈਆ, ਦੋ ਦੋ ਹਜ਼ਾਰ ਰੁਪਈਆ ਖੂਨ ਦਾ ਜਿਹੜਾ ਲੈਣ ਦਾ ਦੇਣਾ ਨਾ ਪਵੇ। ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਹੋਰ ਦੇ ਕੰਮ ਆ ਸਕੇ, ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਜ਼ਰੂਰਤਮੰਦ ਦੀ ਜਾਨ ਬਚਾ ਸਕੇ, ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਜ਼ਰੂਰਤਮੰਦ ਦੇ ਪਰਿਵਾਰ ਦੀ ਗਾਂਹ ਜ਼ਿੰਦਗੀ ਵਧਾ ਸਕੇ। ਸੋ ਸਾਰਿਆਂ ਨੂੰ ਬੇਨਤੀ ਆ, ਜੋ ਸਾਡਾ ਅੱਜ ਵਿਸ਼ਾਲ ਖੂਨਦਾਨ ਕੈਂਪ ਸੱਤਵਾਂ ਲੱਗ ਰਿਹਾ ਸਿਟੀ ਹਾਲ ਦੇ ਬਾਹਰ, ਉੱਥੇ ਪਹੁੰਚੋ ਤੇ ਬਲੱਡ ਡੋਨੇਟ ਕਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਉਪਰਾਲੇ ਜਿਹੜੇ ਆ ਜੰਗੀ ਪੱਧਰ ਤੇ ਵੱਧ ਹੋ ਸਕਣ। ਆਓ ਐਮਸੀ ਸਾਹਿਬ, ਕਾਲੇ ਭਾਈ ਆ ਗਏ। ਇੱਧਰ ਆਓ। ਅੱਛਾ।
ਨਾਲ ਨਾਲ ਪੁੱਛ ਕੇ ਸਰਟੀਫਿਕੇਟ ਵੀ ਲੈ ਲਿਆ ਕਰੋ ਤੁਸੀਂ, ਇੱਕ ਇੱਕ ਚੀਜ਼ ਲੈ ਕੇ ਆਉਂਦੇ ਆ, ਇੱਕ ਭੁੱਲ ਹੀ ਜਾਂਦੇ ਹੋ।
ਇੱਧਰ ਆਇਓ ਤੁਸੀਂ, ਅੱਗੇ ਆਇਓ ਤੁਸੀਂ। ਇੱਧਰ ਹੋ ਨਾ ਤੁਸੀਂ, ਨਾਲ ਹੋ ਉੱਥੇ ਅੱਗੇ ਨਾ ਖੜੇ ਨਾ ਉਹ।
ਯਾਰ, ਮੈਂ ਨਹੀਂ ਬੋਲ ਸਕਦੀ।
ਚਲੋ ਸਾਹਮਣੇ। ਸੱਤਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੇ ਪਰਿਵਾਰਕ ਮੈਂਬਰਾਂ ਵੱਲੋਂ, ਮੇਰੀ ਧਰਮ ਪਤਨੀ ਵੱਲੋਂ ਤੇ ਹਲਕੇ ਕਪੂਰਥਲੇ ਦੇ ਸਾਰੇ ਖੂਨਦਾਨ ਸੱਜਣਾ ਵੱਲੋਂ ਲਗਾਇਆ ਜਾ ਰਿਹਾ ਸਿਟੀ ਹਾਲ ਦੇ ਬਾਹਰ, ਜੋ ਅੱਜ ਸ਼ਾਮ ਪੰਜ ਸਾਢੇ ਪੰਜ ਤੱਕ ਚੱਲੇਗਾ। ਸੋ ਇਹ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਆ, ਹਰ ਵਾਰੀ ਜਿਹੜਾ ਵਾ ਤਿੰਨ ਮਹੀਨੇ ਬਾਅਦ ਲਗਾਇਆ ਜਾਂਦਾ। ਜਿਹੜਾ ਅਗਲਾ ਕੈਂਪ ਹੋਵੇਗਾ, ਉਹ ਤੇਈ ਦਸੰਬਰ ਨੂੰ ਲਗਾਇਆ ਜਾਵੇਗਾ। ਇਹ ਐਡਵਾਂਸ 'ਚ ਅੱਠਵਾਂ ਖੂਨਦਾਨ ਕੈਂਪ ਜਿਹੜਾ ਵਾ ਐਡਵਾਂਸ 'ਚ ਅਨਾਉਂਸ ਕਰ ਰਹੇ ਆ। ਲੋਕਾਂ ਨੂੰ ਇੱਕ ਅਪੀਲ ਆ, ਆਪਾਂ ਲੋਕ ਡਰਦੇ ਆ ਖੂਨਦਾਨ ਕਰਨ ਤੋਂ। ਕੱਲ ਨੂੰ ਜਦੋਂ ਆਪਾਂ ਆਪਣੇ ਪਰਿਵਾਰ ਤੇ ਭੀੜ ਪੈਂਦੀ ਆ, ਆਪਾਂ ਇੱਧਰ ਉੱਧਰ ਜਾਂਦੇ, ਮਿੰਨਤਾਂ ਕਰਦੇ, ਫਿਰ ਪੈਸਿਆਂ ਦਾ ਖੂਨ ਵੀ ਖਰੀਦਦੇ ਆ, ਤੇ ਉਹ ਚੰਗਾ ਕੰਮ ਨਹੀਂ ਆ ਕਿ ਜੇ ਪਹਿਲਾਂ ਹੀ ਤੁਸੀਂ ਬਲੱਡ ਡੋਨੇਟ ਕੀਤਾ ਹੋਵੇ, ਤੁਹਾਨੂੰ ਪੰਦਰਾਂ ਪੰਦਰਾਂ ਸੌ ਰੁਪਈਆ, ਦੋ ਦੋ ਹਜ਼ਾਰ ਰੁਪਈਆ ਖੂਨ ਦਾ ਜਿਹੜਾ ਲੈਣ ਦਾ ਦੇਣਾ ਨਾ ਪਵੇ। ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਹੋਰ ਦੇ ਕੰਮ ਆ ਸਕੇ, ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਜ਼ਰੂਰਤਮੰਦ ਦੀ ਜਾਨ ਬਚਾ ਸਕੇ, ਤੁਹਾਡਾ ਦਿੱਤਾ ਹੋਇਆ ਖੂਨ ਕਿਸੇ ਜ਼ਰੂਰਤਮੰਦ ਦੇ ਪਰਿਵਾਰ ਦੀ ਗਾਂਹ ਜ਼ਿੰਦਗੀ ਵਧਾ ਸਕੇ। ਸੋ ਸਾਰਿਆਂ ਨੂੰ ਬੇਨਤੀ ਆ, ਜੋ ਸਾਡਾ ਅੱਜ ਵਿਸ਼ਾਲ ਖੂਨਦਾਨ ਕੈਂਪ ਸੱਤਵਾਂ ਲੱਗ ਰਿਹਾ ਸਿਟੀ ਹਾਲ ਦੇ ਬਾਹਰ, ਉੱਥੇ ਪਹੁੰਚੋ ਤੇ ਬਲੱਡ ਡੋਨੇਟ ਕਰੋ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਉਪਰਾਲੇ ਜਿਹੜੇ ਆ ਜੰਗੀ ਪੱਧਰ ਤੇ ਵੱਧ ਹੋ ਸਕਣ। ਜੀ ਸ਼ੁਰੂ ਆਓ ਬਾਬੂ, ਆਓ ਮਿਲੇ ਭਾਈ ਨਾਲ ਹੋ ਬੇਬਾ ਭਾਈ।
ਹਾਂਜੀ ਹਾਂਜੀ।
ਆਇਓ, ਅੱਗੇ ਆਓ ਯਾਰ, ਆਓ ਆਓ। ਵਾਹ।
ਚੱਲ ਪਈ, ਨਾਲੇ ਇੱਥੋਂ ਪਤਾ ਲੱਗ ਜਾਂਦਾ ਆਵਾਜ਼ ਚੱਲਣ ਡਈ ਹੈ ਨਾ, ਇੱਥੇ ਚੱਲ ਪਈ।
ਸਹੀ ਆ।